ਛੇ ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੇ ਸਬੰਧ ਵਿੱਚ ਪੂਰੇ ਭਾਰਤ ਦੇ ਵਿੱਚ ਜਿੱਥੇ ਸ਼ਹੀਦੀ ਦਿਹਾੜਾ ਮਨਾਇਆ ਗਿਆ, ਇਸੇ ਹੀ ਤਹਿਤ ਪਿੰਡ ਚਹੇੜੂ ਦੇ ਮੌਜੂਦਾ ਸਰਪੰਚ, ਮਿਊਜ਼ਿਕ ਇੰਡਸਟਰੀ ਦੇ ਪ੍ਰਮੋਟਰ, ਆਮ ਆਦਮੀ ਪਾਰਟੀ ਦੇ ਆਗੂ ਸਰਦਾਰ ਸਰਵਣ ਸਿੰਘ ਦਿਓ ਵੱਲੋਂ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਵਾਸਤੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ, ਸਰਦਾਰ ਇੰਦਰਜੀਤ ਸਿੰਘ ਕਲਿਆਣ, ਪੀਏ ਸਰਦਾਰ ਰਵਿੰਦਰ ਸਿੰਘ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਸੰਗਤਾਂ ਦੀ ਸੇਵਾ ਕੀਤੀ। ਇਸ ਮੌਕੇ ਤੇ ਗੱਲਬਾਤ ਕਰਦਿਆਂ ਸਰਦਾਰ ਜੋਗਿੰਦਰ ਸਿੰਘ ਮਾਨ, ਸਰਪੰਚ ਸਰਦਾਰ ਸਰਵਣ ਸਿੰਘ ਦਿਓ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਆਪਣੇ ਇਤਿਹਾਸ ਨੂੰ ਯਾਦ ਰੱਖਣਾ ਚਾਹੀਦਾ ਹੈ। ਤੁਸੀਂ ਦੇਖ ਰਹੇ ਹੋ All Punjab News ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ।
ਹੈ। ਅ, ਜਿੱਥੇ ਅੱਜ ਅ, ਹਰਿਮੰਦਰ ਸਾਹਿਬ ਚੁਰਾਸੀ ਦੇ ਜਿਹੜੇ ਦਿਹਾੜੇ ਨੇ ਉਹ ਚੱਲ ਰਹੇ ਨੇ, ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਉਹਨਾਂ ਨੇ ਅੱਜ ਅ, ਠੰਡੇ ਪਾਣੀ ਦੀ ਸੰਗਤ ਦੀ ਸੇਵਾ ਜਿਹੜੀ ਉਹ ਸ਼ੁਰੂ ਕੀਤੀ ਹੈ। ਤੇ ਮੈਨੂੰ ਖੁਸ਼ੀ ਹੈ ਕਿ ਬੜੇ ਦਿਲ ਦੇ ਨਾਲ ਉਹਨਾਂ ਦੇ ਦੋਸਤ ਮਿੱਤਰ ਜਿੰਨੇ ਹੈਗੇ, ਵੋਟਰ ਸਪੋਰਟਰ, ਉਹ ਸਾਰੇ ਅੱਜ ਛਬੀਲ ਦੀ ਸੇਵਾ ਕਰ ਰਹੇ ਨੇ। ਔਰ ਗਰਮੀ ਵੀ ਬਹੁਤ ਹੈ ਔਰ ਗੁਰੂ ਦੀ ਤੇਗ ਬਹਾਦਰ ਸ- ਅ, ਗੁਰੂ ਪਾਤਸ਼ਾਹ ਦੀ ਸ਼ਹਾਦਤ ਵੀ ਐਸੇ ਤਿੰਨ ਤਰੀਕ ਨੂੰ ਅਸੀਂ ਕਰਨਾ ਮਨਾ ਕੇ ਹਟੇ ਹਾਂ। ਉਹ ਸਾਰੇ ਸੰਬੰਧ ਵਿੱਚ ਸੰਬੰਧ ਸ- ਸਰਪੰਚ ਸਾਹਿਬ ਸੇਵਾ ਕਰ ਰਹੇ ਨੇ। ਗੁਰੂ ਕਿਰਪਾ ਕਰੇ, ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰਪੰਚ ਸਾਹਿਬ, ਅੱਜ ਘੱਲੂਘਾਰੇ ਦੇ ਸਬੰਧ ਵਿੱਚ ਆਪ ਜੀ ਵੱਲੋਂ ਪਹਿਲਾਂ ਵੀ ਨਗਰ ਦੇ ਵਿੱਚ ਔਰ ਨਗਰ ਤੋਂ ਬਾਹਰ ਵੀ ਤੁਹਾਡੇ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਜਾਂਦੇ ਆ, ਲੰਗਰਾਂ ਦੀ ਸੇਵਾ ਕੀਤੀ ਜਾਂਦੀ ਆ ਔਰ ਅੱਜ ਵੀ ਤੁਹਾਡੇ ਵੱਲੋਂ ਰੋਡ ਦੇ ਉੱਪਰ ਛਬੀਲ ਲਗਾਈ ਗਈ ਆ, ਆਪ ਜੀ ਦਾ ਕੀ ਕਹਿਣਾ ਜੀ?
ਇਹ ਜੀ ਚੁਰਾਸੀ ਦੇ ਘੱਲੂਘਾਰੇ ਦੇ ਸੰਬੰਧ ਵਿੱਚ ਛਬੀਲ ਲਾਈ ਸੀ। ਅੱਜ ਛੇ ਜੂਨ ਸਪੈਸ਼ਲੀ ਸੰਤਾਂ ਦੀ ਸ਼ਹੀਦੀ ਹੋਈ ਸੀ। ਅੱਜ ਦੇ ਦਿਨ ਅੱਜ ਦੇ ਦਿਨ ਉਹਨਾਂ ਦੀ ਬੋਡੀ ਮਿਲੀ ਸੀ ਅਤੇ ਇਹ ਤਾਂ ਅਸੀਂ ਸਾਡੇ ਪਿੰਡ ਦੀ ਪੰਚਾਇਤ ਚਹੇੜੂ ਦੀ, ਨੌਜਵਾਨ ਜਿੰਨੇ ਮੁੰਡੇ ਸਾਡੇ ਸਾਰੇ ਪਿੰਡ ਦੇ, ਸਾਰੀ ਗ੍ਰਾਮ ਪੰਚਾਇਤ ਸਾਰੇ ਰਲ ਮਿਲ ਕੇ ਲਾਈ ਆ, ਉਹਨਾਂ ਦੀ ਯਾਦ ਵਿੱਚ ਲਾਈ ਜੀ।
ਔਰ ਇਸ ਦਿਨ 'ਤੇ ਤੁਸੀਂ ਸਿੱਖ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਬਸ ਇਹੀ ਹੈ ਜੀ, ਆਪਾਂ ਨੂੰ ਜਿਹੜਾ ਆਪਣਾ ਪੁਰਾਣਾ ਇਤਿਹਾਸ ਹੈ ਯਾਦ ਰੱਖਣਾ ਚਾਹੀਦਾ ਅਤੇ ਇਹ ਦਿਨ ਭੁੱਲਣ ਵਾਲੇ ਨਹੀਂ, ਨਾ ਚੁਰਾਸੀ ਦਾ ਸਾਕਾ ਭੁੱਲ ਸਕਦੇ ਹਾਂ। ਜੋ ਕੁਛ ਹੋਇਆ ਸਾਡੇ ਨਾਲ ਇਹ ਯਾਦ ਰੱਖੋ ਅਤੇ ਵਧੀਆ ਤੋਂ ਵਧੀਆ ਕੰਮ ਕਰੋ।
ਔਰ ਜਿਹੜੇ ਸਿੱਧੂ ਮੂਸੇਵਾਲੇ ਦੀ ਮੌਤ ਹੋਈ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਉਹ ਬਹੁਤ ਵੱਡਾ ਦੁਖਾਂਤ ਵਾਪਰਿਆ। ਇੱਕੋ ਬੱਚਾ ਸੀ ਆਪਣੇ ਮਾਤਾ ਪਿਤਾ ਦਾ। ਇੱਦਾਂ ਦਾ ਕਹਿਰ ਕਿਸੇ ਨਾਲ ਨਾ ਹੋਵੇ। ਅਸੀਂ ਤਾਂ ਅਸੀਂ ਤਾਂ ਬਸ ਸ਼ਰਧਾਂਜਲੀ ਦੇ ਸਕਦੇ ਹਾਂ। ਬਹੁਤ ਮਾੜਾ ਹੋਇਆ, ਅੱਤ ਦਾ ਮਾੜਾ ਹੋਇਆ। ਮੈਂ ਆਪਣੀ ਸੱਠ ਸਾਲ ਦੀ ਉਮਰ ਦੇ ਵਿੱਚ ਇੱਦਾਂ ਦਾ ਦੁਖਾਂਤ ਨਹੀਂ ਦੇਖਿਆ। ਚਲੋ ਮੇਰੀ ਉਮਰ ਸੱਠ ਸਾਲ ਆ, ਪਰ ਦਸ ਕੁ ਸਾਲ ਦੇ ਬੱਚੇ ਨੂੰ ਸੁਰਤ ਹੁੰਦੀ ਹੈ, ਪੰਜਾਹ ਸਾਲ ਕਹਿ ਲਓ। ਇੱਦਾਂ ਦਾ ਦੁਖਾਂਤ ਮੈਂ ਨਹੀਂ ਦੇਖਿਆ ਅਤੇ ਨਾ ਹੀ ਜੋ ਲੋਕ, ਜੋ ਉਹਦੇ ਦੋਸਤ, ਉਹਦੇ ਰਿਸ਼ਤੇਦਾਰ ਅਤੇ ਪੰਜਾਬ ਦੇ ਵਿੱਚੋਂ, ਇਕੱਲੇ ਪੰਜਾਬ 'ਚੋਂ ਨਹੀਂ, ਬੰਬੇ ਤਾਂ ਬੰਬੇ ਤੱਕ ਲੋਕ ਆਏ ਆ ਐਡੀ ਵੱਡੀ ਸ਼ਰਧਾਂਜਲੀ ਦੇਣ। ਮੈਂ ਆਪਣੀ ਜ਼ਿੰਦਗੀ 'ਚ ਨਹੀਂ ਦੇਖਿਆ ਇੰਨਾ ਇਕੱਠ ਕਦੇ ਵੀ।
ਤੁਹਾਡਾ ਵੀ ਨਾਮ ਰਿਹਾ ਜੀ ਮਿਊਜ਼ਿਕ ਇੰਡਸਟਰੀ ਦੇ ਵਿੱਚ, ਆਪ ਜੀ ਦਾ ਨਾਮ ਆ ਔਰ ਤੁਸੀਂ ਮਿਊਜ਼ਿਕ ਇੰਡਸਟਰੀ ਦੇ ਪ੍ਰਮੋਟਰ ਹੋ। ਮਿਊਜ਼ਿਕ ਇੰਡਸਟਰੀ ਦੇ ਤੌਰ 'ਤੇ ਤੁਸੀਂ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ ਕਿ ਇਹੋ ਜਿਹੇ ਹਾਲਾਤ ਫਿਰ ਨਾ ਆਉਣ?
ਇਹ ਜਿਹੜੇ ਸਾਡੇ ਸੀ ਐਮ ਸਾਹਿਬ ਆ ਨਾ, ਮਾਨ ਸਾਹਿਬ, ਇਹ ਖੁਦ ਵੀ ਮਿਊਜ਼ਿਕ ਇੰਡਸਟਰੀ ਨੂੰ ਬਿਲੋਂਗ ਕਰਦੇ ਆ। ਇਹ ਖੁਦ ਕਲਾਕਾਰ ਆ, ਬਹੁਤ ਵਧੀਆ ਕਲਾਕਾਰ ਰਹੇ ਆ। ਸੋ ਇਹਨਾਂ ਨੂੰ ਖੁਦ ਪਤਾ ਕਿ ਕਿਵੇਂ ਇਹ ਜੋ ਹੁਣ ਫਿਊਚਰ ਹੋ ਰਿਹਾ, ਜੋ ਹੋ ਰਿਹਾ ਅੱਜ ਕੱਲ੍ਹ, ਇਹਨੂੰ ਕਿਸੇ ਸਾਂਭਣਾ, ਕਿਸ ਤਰ੍ਹਾਂ ਸਾਂਭਣਾ। ਅਸੀਂ ਤਾਂ ਇਹ ਇਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਵੱਧ ਤੋਂ ਵੱਧ ਸੁਰੱਖਿਆ ਜਿਹੜੇ ਵੀ ਆਈ ਪੀ ਬੰਦੇ ਨੂੰ ਦਿੱਤੀ ਜਾਵੇ ਅਤੇ ਉਹਨਾਂ ਨੂੰ ਖੁਦ ਪਤਾ ਕੀ ਕਰਨਾ, ਕਿਉਂਕਿ ਉਹ ਇਸ ਸਾਨੂੰ ਸਾਡੇ ਵਿੱਚੋਂ ਗਏ ਆ, ਉਹਨਾਂ ਨੂੰ ਪਤਾ ਸਾਰਾ ਕੁਛ।
ਠੀਕ, ਧੰਨਵਾਦ ਜੀ।
Thank you.